ਕਿਸਾਨ ਭਰਾਵੋ, ਕਣਕ ਤੋਂ ਚੰਗੇ ਝਾੜ ਲੈਣ ਲਈ ਕਣਕ ਨੂੰ ਅਖੀਰਲਾ ਪਾਣੀ ਆਪ ਖੁਦ ਕੋਲ ਖੜ ਕੇ ਲਗਾਓ। ਕਣਕ ਨੂੰ ਪਾਣੀ ਲੱਗਣਾ ਬਹੁਤ ਜ਼ਰੂਰੀ ਆ। ਇਹ ਨਾ ਹੋਵੇ ਤੁਸੀਂ ਮੀਂਹਾਂ ਤੇ ਨਿਰਭਰ ਰਹਿ ਜਾਵੋ ਅਤੇ ਮੀਂਹ ਨਾ ਪੈਣ ਤੇ ਤੁਹਾਡੀ ਕਣਕ ਆ ਜਿਹੜੀ ਸੋਕੇ ਦੇ ਨਾਲ ਹੀ ਪੱਕ ਜਾਵੇ। ਕਿਸਾਨ ਭਰਾਵੋ, ਅਖੀਰਲਾ ਪਾਣੀ ਅਤੇ ਪਹਿਲਾ ਪਾਣੀ, ਇਹੀ ਦੋ ਪਾਣੀ ਹੁੰਦੇ ਨੇ ਕਣਕ ਨੂੰ ਚੰਗੀ ਸਾਂਭ ਸੰਭਾਲ ਦੇ, ਕਿਉਂਕਿ ਕਣਕ ਪਾਣੀ ਦੀ ਹੀ ਖੇਤੀ ਆ। ਪਹਿਲਾ ਪਾਣੀ ਚੰਗਾ ਆ ਜਾਵੇ, ਕਣਕ ਦੀ ਗਰੋਥ ਬੂਟੇ ਦੀ ਬਹੁਤ ਸੋਹਣੀ ਹੋ ਜਾਂਦੀ ਆ, ਤੇ ਅਖੀਰਲਾ ਪਾਣੀ ਚੰਗਾ ਆ ਜਾਵੇ ਤੇ ਦਾਣਿਆਂ ਦੇ ਵਿੱਚ ਜਿਹੜਾ ਦੁੱਧ ਆ ਸਹੀ ਟਾਈਮ ਤੇ ਭਰ ਜਾਂਦਾ ਆ। ਹੁਣ 10 ਮਾਰਚ ਦੇ ਆਸ-ਪਾਸ ਸਾਰੇ ਕਿਸਾਨ ਭਰਾ ਜ਼ਰੂਰ ਪਾਣੀ ਲਗਾ ਦੇਣ। ਬਾਕੀ ਜਿਹੜਾ ਜਿੱਥੇ ਏਰੀਆ ਦੇ ਵਿੱਚ ਹਨੇਰੀ ਬੁੱਲਾ ਦੱਸਿਆ ਹੋਇਆ, ਤੁਸੀਂ ਆਪਣੇ ਮੋਬਾਈਲ ਤੇ ਵੈਦਰ ਵਗੈਰਾ ਚੈੱਕ ਕਰਕੇ ਪਾਣੀ ਜ਼ਰੂਰ ਲਗਾਉਂਦੇ ਰਹੋ। ਕਿਸਾਨ ਭਰਾਵੋ, ਅਖੀਰਲੇ ਪਾਣੀ ਨੇ ਤੁਹਾਡੀ ਕਣਕ ਦੇ ਵਿੱਚ ਘੱਟੋ ਘੱਟ 20 ਮਣ ਕਣਕ ਕਿੱਲੇ ਦਾ ਝਾੜ ਦੇ ਵਿੱਚ ਫਰਕ ਪਾਵੇਗੀ। ਤੇ ਕਿਸਾਨ ਭਰਾਵੋ, ਆਪਾਂ ਨੇ ਆ ਖੇਤ ਦੇ ਵਿੱਚ ਵਕੀਰਾ ਸਪਰੇਅ ਕਰੀ ਸੀ, ਤੁਹਾਨੂੰ ਮੈਂ ਦੱਸਦਾ ਵੀ ਹੁੰਨਾ, ਆਹ ਦਿਨੀ ਆ ਕੇ ਗੁੱਲੀ ਡੰਡਾ ਉੱਪਰ ਨਿਕਲਿਆ ਆਉਂਦਾ, ਬਹੁਤ ਨਿਕਲਿਆ ਆ। ਵਕੀਰਾ ਦੇ ਇੰਨੇ ਕੁ ਹੀ ਰਿਜ਼ਲਟ ਮਿਲਦੇ ਨੇ, ਕਦੇ ਵੀ 100% ਰਿਜ਼ਲਟ ਨਹੀਂ ਮਿਲਦੇ ਹੈਗੇ।